ਹੁਣ ਜੇ ਮੈਂ ਪ੍ਰੈਕਟੀਕਲੀ ਕਹਾਂ ਤਾਂ ਅੱਜ Punjab ਸਰਕਾਰ ਦੀ ਕੋਈ ਵੀ ਸਕੀਮ ਆਉਂਦੀ ਹੈਗੀ ਹੈ, ਉਹਦੇ 'ਚ ਸਾਡੇ ਵਿਭਾਗ ਦਾ, ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਦਾ ਬਹੁਤ ਹੀ ਇੱਕ ਅਹਿਮ ਰੋਲ ਰਹਿੰਦਾ ਹੈਗਾ। ਸਰਕਾਰ ਦਾ ਜਿਹੜਾ ਇੱਕ ਸਭ ਤੋਂ ਵੱਡਾ ਮੈਨੂੰ ਪਸੰਦ ਆਇਆ ਹੈਗਾ, ਆਮ ਤੌਰ 'ਤੇ ਜ਼ਿਆਦਾਤਰ ਸਰਕਾਰਾਂ ਕਨਾ ਪਿਛਲੇ ਸਾਲਾਂ ਦੇ ਵਿੱਚ ਰਿਕਰੂਟਮੈਂਟ ਕਰਿਆ ਕਰਦੀਆਂ ਸੀਗੀਆਂ। ਇਸ ਸਰਕਾਰ ਦਾ ਇਹ ਮੈਨੂੰ ਸਭ ਤੋਂ ਵਧੀਆ ਪੱਖ ਨਜ਼ਰ ਆਇਆ ਵੀ ਇਹਨਾਂ ਨੇ ਆਉਂਦੇ ਸਾਰ ਹੀ ਨੌਜਵਾਨ ਬੱਚਿਆਂ ਨੂੰ ਰੁਜ਼ਗਾਰ ਦੇਣਾ ਸ਼ੁਰੂ ਕਰਤਾ। ਹੁਣ ਤੱਕ ਲਗਭਗ ਪੰਤਾਲੀ ਹਜ਼ਾਰ ਦੇ ਕਰੀਬ ਨੌਕਰੀਆਂ ਵੀ ਇਹ ਸਰਕਾਰ ਹੈ ਜਿਹੜੀ ਇਹ ਦੇ ਚੁੱਕੀ ਹੈ। ਮੈਨੂੰ ਇਹ ਕਾਫੀ ਜ਼ਿਆਦਾ ਇਹ ਸਟੈਪ ਹੈ ਜਿਹੜਾ ਸਰਕਾਰ ਦਾ ਪਸੰਦ ਆਇਆ। ਨੌਜਵਾਨਾਂ ਨੂੰ ਖਾਸ ਤੌਰ 'ਤੇ ਮੇਰੀ ਉਹ ਹੈ ਵੀ ਥੋੜ੍ਹਾ ਜਿਹਾ ਆਪਣੇ ਆਪ ਦੇ ਵਿੱਚ ਭਰੋਸਾ ਰੱਖੋ, ਕੋਈ ਜ਼ਰੂਰਤ ਨਹੀਂ ਹੈਗੀ ਬਾਹਰਲੇ ਦੇਸ਼ਾਂ ਦੇ ਵਿੱਚ ਜਾਣ ਦੀ। ਆਪਣਾ Punjab ਕੋਈ ਕਿਸੇ ਕਿਸੇ ਰੰਗਲੇ Punjab ਕਹਿ ਲਓ ਕਿਸੇ ਸੋਨੇ ਦੀ ਚਿੜੀ ਤੋਂ ਘੱਟ ਨਹੀਂ ਹੈਗਾ। ਚਾਹੇ ਉਹ ਪਿੰਡ ਦੇ ਪਾਣੀ ਦੀ ਨਿਕਾਸੀ ਦੀ ਹੈ, ਚਾਹੇ ਪਿੰਡਾਂ ਦੇ ਛੱਪੜਾਂ ਦੀ ਹੈਗੀ ਹੈ, ਚਾਹੇ ਪਿੰਡਾਂ ਦੇ ਵਿੱਚ ਪਾਰਕ ਬਣਵਾਉਣ ਦੀ ਹੈਗੀ ਹੈ, ਪਿੰਡਾਂ ਦੇ ਵਿੱਚ ਕੋਈ ਇਮਾਰਤਾਂ ਸਕੂਲ ਦੀਆਂ ਲਾ ਲਓ ਜਾਂ ਪਿੰਡਾਂ ਦੇ ਕੋਈ ਰਸਤੇ ਨੇ, ਜਿੱਥੇ ਵੀ ਅਸੀਂ ਹਰ ਫੀਲਡ ਦੇ ਵਿੱਚ ਅਸੀਂ ਸਾਡਾ ਮਹਿਕਮਾ ਪੇਂਡੂ ਵਿਕਾਸ ਅਤੇ ਪੰਚਾਇਤਾਂ ਰੂਰਲ ਡਿਵੈਲਪਮੈਂਟ ਪੰਚਾਇਤੀ ਰਾਜ ਹੈਗਾ, ਅਸੀਂ ਕੰਮ ਕਰਦੇ ਹਾਂ।
ਤੁਸੀਂ D five channel Punjabi ਦੇਖ ਰਹੇ ਹੋ, ਮੈਂ ਹਾਂ ਗੁਰਤੇਜ ਸਿੰਘ ਥੂਹੀ। ਅੱਜ ਇੱਕ ਵਿਸ਼ੇਸ਼ ਸ਼ਖਸੀਅਤ ਨਾਲ ਗੱਲ ਕਰਾਂਗੇ, ਐਕਸੀਅਨ ਪੰਚਾਇਤੀ ਰਾਜ ਰਣਜੀਤ ਸਿੰਘ ਸ਼ੇਰਗਿੱਲ, ਜਿਨ੍ਹਾਂ ਨੇ ਆਪਣੇ ਪਿੰਡ ਦੇ ਨਾਲ ਨਾਲ ਆਪਣੇ ਇਲਾਕੇ ਦਾ ਵੀ ਨਾਮ ਰੌਸ਼ਨ ਕੀਤਾ ਹੈ। ਖਾਸ ਗੱਲ ਇਹ ਹੁੰਦੀ ਹੈ, ਭਾਵੇਂ ਕੋਈ ਇਨਸਾਨ ਕਿਸੇ ਵੀ ਵੱਡੇ ਰੁਤਬੇ ਤੇ ਕਿਉਂ ਨਾ ਪਹੁੰਚ ਜਾਵੇ, ਜੇਕਰ ਉੱਚੇ ਰੁਤਬੇ ਤੇ ਪਹੁੰਚਣ ਦੇ ਬਾਵਜੂਦ ਉਹ ਜ਼ਮੀਨ ਤੇ ਰਵੇ ਤੇ ਇਹ ਬਹੁਤ ਗੁਣ ਹੈ ਜਿਹੜਾ ਥੋੜ੍ਹੇ ਇਨਸਾਨਾਂ ਦੇ ਵਿੱਚ ਹੁੰਦਾ। ਤੇ ਜਿੱਥੇ ਇੱਕ ਵੱਡੇ ਰੁਤਬੇ ਤੇ ਪਹੁੰਚੇ ਨੇ, ਉੱਥੇ ਹੀ ਇੱਕ ਚੰਗੇ ਇਨਸਾਨ ਵਾਲੇ ਗੁਣ ਨੇ ਜਿਹੜੇ ਇਹਨਾਂ ਦੇ ਵਿੱਚ ਮੌਜੂਦ ਨੇ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਇਹਨਾਂ ਨਾਲ ਅਸੀਂ ਵਿਸ਼ੇਸ਼ ਗੱਲਬਾਤ ਕਰ ਰਹੇ ਹਾਂ, ਜਿਨ੍ਹਾਂ ਕੋਲੇ ਅੱਜ ਪਟਿਆਲਾ, ਲੁਧਿਆਣਾ ਤੇ ਮਲੇਰਕੋਟਲੇ ਦਾ ਚਾਰਜ ਹੈ। ਐਕਸੀਅਨ ਸਾਹਿਬ, ਤੁਹਾਡਾ D five channel Punjabi ਤੇ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਸਾਰੇ D five channel ਦੇ ਸਰੋਤਿਆਂ ਨੂੰ। Thank you very much.
Sir, ਸਭ ਤੋਂ ਪਹਿਲਾਂ ਮੇਰਾ ਸਵਾਲ ਤੁਹਾਨੂੰ ਇਹ ਹੈ, ਤੁਸੀਂ ਐਕਸੀਅਨ ਹੈ ਜਿਹੜਾ ਇੱਕ ਵੱਡੇ ਰੁਤਬੇ ਤੇ ਪਹੁੰਚੇ ਹੋ, ਇੱਥੇ ਤੱਕ ਪਹੁੰਚਣ ਦੇ ਲਈ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ, ਬਹੁਤ ਸਾਰੇ ਸਟਰਗਲ ਕਰ ਰਹੇ ਨੇ ਨੌਜਵਾਨ, ਵਿਦੇਸ਼ਾਂ ਨੂੰ ਵੀ ਜਾ ਰਹੇ ਨੇ। ਜੇਕਰ ਗੱਲ ਕਰੀਏ ਤਾਂ ਇੱਕ ਕਿਹੜੇ ਗੁਣ ਹੋਣੇ ਚਾਹੀਦੇ ਨੇ, ਜਿਵੇਂ ਪੜ੍ਹਾਈ ਤੋਂ ਲਾ ਕੇ ਉਹਨਾਂ ਨੇ ਨੌਕਰੀ ਜਾਂ ਵਿਦੇਸ਼ ਵੀ ਜਾਣਾ, ਮਤਲਬ ਕਾਮਯਾਬੀ ਹਾਸਲ ਕਰਨ ਲਈ ਜਿਹੜੇ ਸਟਰਗਲ ਕੀਤੇ ਤੁਸੀਂ ਨੇ, ਕਿਸ ਤਰ੍ਹਾਂ ਦਾ ਬਿਹੇਵੀਅਰ ਚਾਹੀਦਾ, ਕਿਸ ਤਰ੍ਹਾਂ ਦੀ ਮਿਹਨਤ ਕਰਨੀ ਚਾਹੀਦੀ ਹੈ, ਕਿਹੜੇ ਖਾਸ ਗੁਣ ਨੇ ਜਿਹੜੇ ਨੌਜਵਾਨਾਂ ਨੂੰ ਉਹ ਗੁਣਾਂ ਦੇ ਧਾਰਨੀ ਹੋਣਾ ਚਾਹੀਦਾ ਤਾਂ ਕਿ ਜ਼ਿੰਦਗੀ 'ਚ ਉਹ ਕਾਮਯਾਬ ਹੋ ਸਕਣ?
ਅਸਲ 'ਚ ਜੀ ਮੈਂ ਇੱਕ ਮਤਲਬ ਕਿ ਕਿਸਾਨ ਪਰਿਵਾਰ ਨੂੰ ਹੀ ਸੰਬੰਧ ਰੱਖਦਾ ਹਾਂ। ਬਿਲਕੁਲ ਬਿਲਕੁਲ ਹੀ ਦਰਮਿਆਨੇ ਪਰਿਵਾਰ ਦੇ ਵਿੱਚੋਂ ਅਸੀਂ ਉੱਠ ਕੇ ਆਏ ਹਾਂ ਅਤੇ ਸਾਡੇ ਪਰਿਵਾਰ ਦੇ ਵਿੱਚ ਕੋਈ ਜ਼ਿਆਦਾ ਪੜ੍ਹੇ ਲਿਖੇ ਨਹੀਂ ਸਨ, ਪਰ ਸਾਡੇ ਪਿਤਾ ਜੀ ਸਰਦਾਰ ਧਰਮ ਸਿੰਘ ਧਾਰੋਂ ਕੀ, ਜੋ ਮਾਰਕੀਟ ਕਮੇਟੀ ਦੇ ਚੇਅਰਮੈਨ ਵੀ ਰਹੇ ਨੇ, ਉਹ ਬੜੀ ਹੀ ਇਲਾਕੇ ਦੀ ਮਾਣਯੋਗ ਸ਼ਖਸੀਅਤ ਰਹੇ ਨੇ ਅਤੇ ਉਹਨਾਂ ਨੂੰ ਇਸ ਗੱਲ ਦੀ ਨੌਲੇਜ ਜ਼ਰੂਰ ਸੀ ਵੀ ਮਤਲਬ ਕਿ ਵੀ ਜਿਹੜੀ ਪੜ੍ਹਾਈ ਹੈ ਅਤੇ ਵੀ ਪੜ੍ਹਾਈ ਦਾ ਕੋਈ ਦੂਸਰਾ ਆਲਟਰਨੇਟਿਵ ਨਹੀਂ, ਜੇ ਬੱਚਿਆਂ ਨੂੰ ਜਾਂ ਤੁਸੀਂ ਆਪਣੀ ਔਲਾਦ ਨੂੰ ਚੰਗੀ ਸਿੱਖਿਆ ਤੁਸੀਂ ਦੇ ਪਾਵੋਗੇ ਤਾਂ ਮਤਲਬ ਕਿ ਤੁਹਾਡੀਆਂ ਜਿਹੜੀਆਂ ਅੱਗੇ ਆਉਣ ਵਾਲੀਆਂ ਕੁਲਾਂ ਨੇ ਜਾਂ ਪੀੜ੍ਹੀਆਂ ਦੀਆਂ ਪੀੜ੍ਹੀਆਂ ਹੀ ਮਤਲਬ ਕਿ ਬਦਲ ਸਕਦੀਆਂ ਨੇ।
ਜੀ।
ਉਹਦੇ ਤਹਿਤ ਅਸੀਂ ਹਾਲਾਂਕਿ ਪਿੰਡਾਂ ਦੇ ਸਕੂਲਾਂ 'ਚ ਹੀ ਪੜ੍ਹ ਕੇ ਗਏ ਹਾਂ। ਪਹਿਲਾਂ ਮੈਂ ਪੰਜਵੀਂ ਤੱਕ ਸਾਡੇ ਪਿੰਡ ਦੇ ਸਕੂਲ ਪ੍ਰਾਇਮਰੀ ਸਕੂਲ 'ਚ ਪੜ੍ਹਿਆ ਧਾਰੋਂ ਕੀ, ਫਿਰ ਅੱਠਵੀਂ ਤੱਕ ਮੇਰਾ ਗੌਰਮੈਂਟ ਮਿਡਲ ਸਕੂਲ ਥੂਹੀ, ਉੱਥੇ ਮੈਂ ਪੜ੍ਹਿਆ ਹੈਗਾ। ਫਿਰ ਸਾਡੇ ਨੇੜੇ ਕੋਈ ਹੋਰ ਪੇਂਡੂ ਸਕੂਲ ਨਹੀਂ ਸੀ। ਫਿਰ ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਅਸੀਂ ਉੱਥੇ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਬੋਆਇਜ਼ ਹੈਗਾ, ਉੱਥੇ ਮੈਂ ਪੜ੍ਹਿਆ ਹੈਗਾ। ਕਹਿਣ ਦਾ ਭਾਵ ਇਹ ਹੈ ਵੀ ਅਸੀਂ ਸਾਰਾ ਸਰਕਾਰੀ ਸਕੂਲਾਂ ਤੋਂ ਹੀ ਵਿੱਦਿਆ ਪ੍ਰਾਪਤ ਕੀਤੀ ਹੈ। ਉਸ ਤੋਂ ਬਾਅਦ ਫਿਰ ਮੈਂ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਲੁਧਿਆਣਾ ਦੇ ਵਿੱਚ ਉੱਨੀ ਸੌ ਅਠਾਸੀ ਤੋਂ ਬਾਨਵੇਂ ਸਿਵਲ ਇੰਜੀਨੀਅਰਿੰਗ ਦੀ ਡਿਗਰੀ ਪ੍ਰਾਪਤ ਕੀਤੀ। ਫਿਰ ਮੈਂ ਦੋ ਸਾਲ ਦੀ ਪੋਸਟ ਗ੍ਰੈਜੂਏਸ਼ਨ ਐਮ ਟੈਕ, ਅਤੇ ਉਦੋਂ ਵਿਸ਼ੇਸ਼ਤਾ ਇਹ ਸੀ ਵੀ ਉਦੋਂ ਸਾਰੇ Punjab ਦੇ ਵਿੱਚ ਤਿੰਨ ਹੀ ਇੰਜੀਨੀਅਰਿੰਗ ਕਾਲਜ ਹੁੰਦੇ ਸਨ, ਇੱਕ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਲੁਧਿਆਣਾ, ਥਾਪਰ ਕਾਲਜ ਪਟਿਆਲਾ ਅਤੇ ਪੰਜਾਬ ਇੰਜੀਨੀਅਰਿੰਗ ਕਾਲਜ ਚੰਡੀਗੜ੍ਹ।
ਜੀ। ਜੀ। ਜੀ।
ਅਤੇ ਬੜਾ ਚਾਰਮ ਸੀ, ਬੜਾ ਟਫ ਕੰਪੀਟੀਸ਼ਨ ਹੋਇਆ ਕਰਦਾ ਸੀ। ਅਤੇ ਅਸੀਂ ਆਪਦੀ ਸਾਡੇ ਪਿਤਾ ਜੀ ਵੱਲੋਂ ਲਾ ਲਓ, ਸਾਡੇ ਪਰਿਵਾਰ ਵੱਲੋਂ ਲਾ ਲਓ, ਦੋਸਤਾਂ ਮਿੱਤਰਾਂ ਵੱਲੋਂ ਅਤੇ ਮੇਰੇ ਅਧਿਆਪਕ ਗੁਰੂਆਂ ਵੱਲੋਂ ਲਾ ਲਓ, ਅਤੇ ਉਹਨਾਂ ਦੇ ਆਸ਼ੀਰਵਾਦ ਸਦਕਾ ਅਤੇ ਸਖਤ ਮਿਹਨਤ ਸਦਕਾ ਇੱਕ ਦ੍ਰਿੜ ਇਰਾਦੇ ਦੇ ਨਾਲ ਮੈਂ ਆਪਣੀ ਪੜ੍ਹਾਈ ਕੀਤੀ, ਆਪਦੀ ਮਿਹਨਤ ਕੀਤੀ ਅਤੇ ਪਰਮਾਤਮਾ ਨੇ ਮੇਰੀ ਬਹੁਤ ਮਦਦ ਕੀਤੀ। ਅਤੇ ਛੋਟੇ ਹੁੰਦੇ ਤੋਂ ਅਸੀਂ ਗੁਰਦੁਆਰਾ ਸਾਹਿਬ ਸਾਡੇ ਪਿੰਡ ਜਾਂਦੇ ਹੁੰਦੇ ਸੀਗੇ, ਉੱਥੇ ਗੁਰਬਾਣੀ ਦੇ ਨਾਲ ਵੀ ਜੁੜੇ। ਮੈਨੂੰ ਲੱਗਦਾ ਵੀ ਸ਼ਾਇਦ ਬਾਕੀ ਮੇਰੇ ਨਾਲ ਦੇ ਸਾਥੀਆਂ ਤੋਂ ਜਿਹੜੀ ਮੇਰੇ 'ਤੇ ਕੋਈ ਇਹ ਸਪੈਸ਼ਲ ਕਿਰਪਾ ਹੋਈ ਹੈ, ਉਹਦਾ ਇੱਕ ਕਾਰਨ ਸ਼ਾਇਦ ਗੁਰਬਾਣੀ ਵਾਲੀ, ਗੁਰਬਾਣੀ ਪੜ੍ਹਨਾ ਜਾਂ ਗੁਰਬਾਣੀ ਸੁਣਨਾ, ਗੁਰਦੁਆਰਾ ਸਾਹਿਬ ਜਾਣਾ ਰੈਗੂਲਰਲੀ, ਸ਼ਾਇਦ ਉਹਦਾ ਵੀ ਮੈਨੂੰ ਇੱਕ ਇਹ ਮੈਨੂੰ ਲੱਗਦਾ ਵੀ ਮੈਨੂੰ ਇਹ ਫਲ ਮਿਲਿਆ ਹੈਗਾ ਬਾਕੀਆਂ ਦੇ ਕੰਪੈਰੀਟਿਵਲੀ। ਜਦੋਂ ਮੈਂ ਆਪਦੇ ਨਾਲ ਦੇ ਮੇਰੇ ਸਮਕਾਲੀ ਦੋਸਤਾਂ ਨੂੰ ਜਾਂ ਜਿਹੜੇ ਮੇਰੇ ਦੋਸਤ ਮੇਰੇ ਨਾਲ ਪੜ੍ਹੇ ਨੇ ਨੌਵੀਂ ਦਸਵੀਂ ਤੱਕ, ਉਹ ਕਿੱਥੇ ਨੇ? ਕੋਈ ਵਿਚਾਰਾ ਕੋਈ ਖੇਤੀ ਕਰ ਰਿਹਾ ਹੈ, ਕੋਈ ਜ਼ਿਆਦਾ ਵੱਡੇ ਅਹੁਦਿਆਂ 'ਤੇ ਕਈ ਨਹੀਂ ਪਹੁੰਚ ਸਕੇ ਹੈਗੇ ਉਹਨਾਂ ਦੇ ਵਿੱਚੋਂ। ਜਦੋਂ ਮੈਂ ਇਹ ਦੇਖਦਾ ਹੈਗਾ ਤਾਂ ਮੈਨੂੰ ਇਹ ਲੱਗਦਾ ਹੈਗਾ ਵੀ ਜਿਹੜੀ ਮੇਰੇ 'ਤੇ ਇਹ ਕਿਰਪਾ ਪਰਮਾਤਮਾ ਦੀ ਹੋਈ ਹੈ, ਸ਼ਾਇਦ ਇਹਨਾਂ ਕਾਰਨਾਂ ਕਰਕੇ ਵੀ ਹੋਈ ਹੈ। ਬਾਕੀ ਮੈਂ ਹਮੇਸ਼ਾ ਹੀ ਕਿ ਨਾ ਇਹ ਦ੍ਰਿੜ ਇਰਾਦਾ, ਆਪਣੇ ਦ੍ਰਿੜ ਇਰਾਦੇ ਨਾਲ, ਸਖਤ ਮਿਹਨਤ ਨਾਲ ਅਤੇ ਪੂਰੇ ਡਿਸਪਲਨ ਦੇ ਨਾਲ ਮਤਲਬ ਕਿ ਆਪਣੀ ਲਾਈਫ ਦੇ ਵਿੱਚ ਮੈਂ ਪੜ੍ਹਾਈ ਕੀਤੀ, ਮਿਹਨਤ ਕੀਤੀ ਅਤੇ ਸਕਸੈਸ ਮੈਨੂੰ ਮਿਲੀ। ਅਤੇ ਉੱਨੀ ਸੌ ਤਰਾਨਵੇਂ ਦੇ ਵਿੱਚ ਹੀ ਜਦੋਂ ਇਹ ਸਾਡੇ ਰੂਰਲ ਡਿਵੈਲਪਮੈਂਟ ਪੰਚਾਇਤੀ ਰਾਜ ਦੇ ਵਿੱਚ ਸਬ ਡਿਵੀਜ਼ਨਲ ਆਫੀਸਰ ਦੀਆਂ ਪੋਸਟਾਂ ਨਿਕਲੀਆਂ ਤਾਂ ਉਹਨੂੰ ਪਹਿਲੀ ਵਾਰ ਦੇ ਵਿੱਚ ਹੀ ਮੈਨੂੰ ਸਕਸ ਸਫਲਤਾ ਮਿਲ ਗਈ ਸੀ ਅਤੇ ਮੈਂ ਇਸ ਉਹਦੇ 'ਚ ਸਿਲੈਕਟ ਹੋ ਗਿਆ ਸੀਗਾ, ਗਜ਼ਟਿਡ ਆਫੀਸਰ ਸਿਲੈਕਟ ਹੋਇਆ ਸੀਗਾ। ਅਤੇ ਫਿਰ ਮੈਂ ਜ਼ਿਆਦਾ ਨੌਕਰੀ ਮੇਰੀ ਸੰਗਰੂਰ ਜ਼ਿਲ੍ਹੇ ਦੀ ਰਹੀ ਹੈ, ਮੈਂ ਉੱਥੇ ਸੇਵਾ ਕੀਤੀ ਹੈ ਕਾਫੀ ਜ਼ਿਆਦਾ ਅਤੇ ਤਕਰੀਬਨ ਤੀਹ ਸਾਲ ਦੀ ਮੇਰੀ ਨੌਕਰੀ ਹੁਣ ਤੱਕ ਹੋ ਚੁੱਕੀ ਹੈ। ਉਹਦੇ ਵਿੱਚੋਂ ਜ਼ਿਆਦਾਤਰ ਸੇਵਾ ਮੈਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਹੀ ਕੀਤੀ ਹੈ। ਸਾਰੀਆਂ ਹੀ ਸਰਕਾਰਾਂ, ਚਾਹੇ ਉਹ ਅਕਾਲੀ ਸਰਕਾਰ ਹੈ, ਚਾਹੇ ਕਾਂਗਰਸ ਸਰਕਾਰ ਹੈ, ਚਾਹੇ ਹੁਣ ਪਿੱਛੇ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈਗੀ ਹੈ, ਇਹਨਾਂ ਦੇ ਵਿੱਚ ਵੀ ਮੈਂ ਸਾਰਿਆਂ ਨਾਲ ਹੀ ਮੇਰਾ ਸਾਂਝਾ ਮਿਲਵਰਤਨ ਰਿਹਾ। ਮੈਂ ਕਦੇ ਵੀ ਕਿਸੇ ਵੀ ਕਿਸੇ ਸਰਪੰਚ ਨਾਲ ਜਾਂ ਪੰਚ ਨਾਲ ਕਦੇ ਵੀ ਕਿਸੇ ਪਾਰਟੀ ਬਾਜੀ ਦੇ ਬੇਸ 'ਤੇ ਉਹਨਾਂ ਨਾਲ ਕਦੇ ਵੀ ਉਹ ਵਿਤਕਰਾ ਨਹੀਂ ਕੀਤਾ ਹੈਗਾ ਅਤੇ ਨਾ ਹੀ ਕਦੇ ਕਿਸੇ ਦਾ ਮਾੜਾ ਕੀਤਾ। ਇਸ ਗੱਲ ਪਿੱਛੇ ਵੀ ਹੁਣ ਅਕਾਲੀਆਂ ਦੀ ਸਰਕਾਰ ਹੈ ਤਾਂ ਕਾਂਗਰਸੀ ਬੰਦੇ ਦਾ ਮਾੜਾ ਕਰ ਦਿਉ ਜਾਂ ਦੂਜਿਆਂ ਦੀ ਸਰਕਾਰ ਹੈ ਤਾਂ ਦੂਜੇ ਦਾ ਮਾੜਾ ਕਰ ਦਿਉ। ਹਮੇਸ਼ਾ ਹੀ ਮੈਰਿਟ ਦੇ ਉੱਤੇ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਿਹਦੀ ਜਿੰਨਾ ਵੀ ਫਾਇਦਾ ਮੈਂ ਕਰ ਸਕਦਾ ਹੋਇਆ, ਚਾਹੇ ਉਹ ਪਿੰਡ ਦੇ ਪਾਣੀ ਦੀ ਨਿਕਾਸੀ ਦੀ ਹੈ, ਚਾਹੇ ਪਿੰਡਾਂ ਦੇ ਛੱਪੜਾਂ ਦੀ ਹੈਗੀ ਹੈ, ਚਾਹੇ ਪਿੰਡਾਂ ਦੇ ਵਿੱਚ ਪਾਰਕ ਬਣਵਾਉਣ ਦੀ ਹੈਗੀ ਹੈ, ਪਿੰਡਾਂ ਦੇ ਵਿੱਚ ਕੋਈ ਇਮਾਰਤਾਂ ਸਕੂਲ ਦੀਆਂ ਲਾ ਲਓ ਜਾਂ ਪਿੰਡਾਂ ਦੇ ਕੋਈ ਰਸਤੇ ਨੇ, ਜਿੱਥੇ ਵੀ ਅਸੀਂ ਹਰ ਫੀਲਡ ਦੇ ਵਿੱਚ ਅਸੀਂ ਸਾਡਾ ਮਹਿਕਮਾ ਪੇਂਡੂ ਵਿਕਾਸ ਅਤੇ ਪੰਚਾਇਤਾਂ ਰੂਰਲ ਡਿਵੈਲਪਮੈਂਟ ਪੰਚਾਇਤੀ ਰਾਜ ਹੈਗਾ, ਅਸੀਂ ਕੰਮ ਕਰਦੇ ਹਾਂ। ਹੇਠਾਂ ਅਸੀਂ ਬਲਾਕ ਲੈਵਲ 'ਤੇ ਸਾਡੇ ਦੋ ਜੇ ਈ ਹੁੰਦੇ ਨੇ।
ਹਾਂ, ਮੇਰਾ ਸਵਾਲ ਅਗਲਾ ਇਹੀ ਹੈ ਵੀ ਜਿਹੜਾ ਤੁਹਾਡਾ ਅਧਿਕਾਰ ਖੇਤਰ ਹੈ ਪੰਚਾਇਤੀ ਰਾਜ ਦਾ, ਅਧਿਕਾਰ ਖੇਤਰ ਹੈ ਜਿਹੜਾ ਤੇਰਾ, ਕਿਹੜੇ ਕਿਹੜੇ ਕੰਮ ਨੇ ਜਿਹੜੇ ਤੁਹਾਡੇ ਮਹਿਕਮੇ ਦੇ ਹਿੱਸੇ ਆਉਂਦੇ?
ਬੇਸਿਕਲੀ ਹੁਣ ਕਰੋਨਾ ਤੋਂ ਬਾਅਦ ਤੁਸੀਂ ਦੇਖਿਆ ਹੋਣਾ ਸਾਡੇ ਮਹਿਕਮੇ ਦਾ ਜਿਹੜਾ ਸਕੋਪ ਹੈ ਉਹ ਕਾਫੀ ਜ਼ਿਆਦਾ ਕਨਾ ਵਾਈਡ ਹੋ ਗਿਆ, ਬਹੁਤ ਜ਼ਿਆਦਾ ਵੱਧ ਗਿਆ ਸਾਡਾ ਸਕੋਪ। ਪਹਿਲਾਂ ਤਾਂ ਅਸੀਂ ਪੇਂਡੂ ਵਿਕਾਸ ਮੀਨਜ਼ ਅਸੀਂ ਸਿਰਫ ਪਿੰਡਾਂ ਦੇ ਵਿਕਾਸ ਕਾਰਜਾਂ ਤੱਕ ਹੀ ਅਸੀਂ ਸੀਮਿਤ ਹੋਇਆ ਕਰਦੇ ਸੀ ਵੀ ਪੰਚਾਇਤਾਂ ਨੂੰ ਜੋ ਗ੍ਰਾਂਟਾਂ ਆਉਂਦੀਆਂ ਨੇ ਜਾਂ ਉਹਨਾਂ ਦੀ ਦੇਖਭਾਲ ਕਰਨੀ, ਉਹਨਾਂ ਦੀ ਟੈਕਨੀਕਲ ਮੋਨੀਟਰਿੰਗ ਕਰਨੀ, ਉਹਨਾਂ ਦੇ ਐਸਟੀਮੇਟ ਲਾ ਕੇ ਦੇਣੇ, ਉਹਨਾਂ ਦੀ ਐਮ ਬੀ ਲਿਖਵਾਉਣੀ, ਗ੍ਰਾਂਟਾਂ ਨੂੰ ਸਹੀ ਅਤੇ ਸੁਚੱਜੇ ਢੰਗ ਨਾਲ ਵਰਤ ਵਰਤਣ ਸੰਬੰਧੀ ਮੋਨੀਟਰਿੰਗ ਕਰਨੀ, ਉਹਨਾਂ ਦੇ ਫਿਰ ਗ ਗ੍ਰਾਂਟਾਂ ਸਹੀ ਸਮੇਂ ਸਿਰ ਵਰਤ ਕੇ ਉਹਨਾਂ ਦੇ ਵਰਤੋਂ ਸਰਟੀਫਿਕੇਟ ਟਾਈਮ ਸਿਰ ਭਿਜਵਾਉਣੇ, ਇਹ ਸਾਡੀ ਟੀਮ ਕਰਿਆ ਕਰਦੀ ਸੀ। ਪਰ ਕਰੋਨਾ ਤੋਂ ਬਾਅਦ ਹੁਣ ਕਰੋਨਾ ਦੇ ਵਿੱਚ ਸਾਡੇ ਡਿਪਾਰਟਮੈਂਟ ਨੇ ਇੰਨਾ ਜ਼ਿਆਦਾ ਕੰਮ ਕੀਤਾ, ਸਾਰੇ ਚਾਹੇ ਉਹ ਹੈਲਥ ਵਿਭਾਗ ਦਾ ਕੰਮ ਹੈ, ਚਾਹੇ ਉਹ ਫੂਡ ਸਪਲਾਈ ਵਿਭਾਗ ਦਾ ਕੰਮ ਹੈ, ਸਾਰੇ ਕੰਮ ਸਾਡੇ ਵਿਭਾਗ ਨੇ ਨਾਲ ਰਲ ਕੇ ਕਰਵਾਏ। ਹੁਣ ਜੇ ਮੈਂ ਪ੍ਰੈਕਟੀਕਲੀ ਕਹਾਂ ਤਾਂ ਅੱਜ ਪੰਜਾਬ ਸਰਕਾਰ ਦੀ ਕੋਈ ਵੀ ਸਕੀਮ ਆਉਂਦੀ ਹੈਗੀ ਹੈ, ਉਹਦੇ 'ਚ ਸਾਡੇ ਵਿਭਾਗ ਦਾ, ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਦਾ ਬਹੁਤ ਹੀ ਇੱਕ ਅਹਿਮ ਰੋਲ ਰਹਿੰਦਾ ਹੈਗਾ, ਕਿਉਂਕਿ ਅਸੀਂ ਹੇਠਾਂ ਸੱਤਰ ਪਰਸੈਂਟ ਪਾਪੂਲੇਸ਼ਨ ਨੂੰ ਅਸੀਂ ਡੀਲ ਕਰਦੇ ਹਾਂ, ਪਿੰਡਾਂ ਦੇ ਵਿੱਚ ਰਹਿੰਦੀ ਆਪਣੀ ਸੱਤਰ ਪਰਸੈਂਟ ਆਬਾਦੀ ਰੂਰਲ ਏਰੀਏ ਦੇ ਵਿੱਚ। ਇਸ ਕਰਕੇ ਸਾਡਾ ਉਹਨਾਂ ਨਾਲ ਸਿੱਧਾ ਰਾਬਤਾ ਹੁੰਦਾ। ਇਸ ਕਰਕੇ ਚਾਹੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸਾਹਿਬ ਨੇ ਜਾਂ ਕੋਈ ਹੋਰ ਅਧਿਕਾਰੀ ਨੇ, ਜਦੋਂ ਵੀ ਕੋਈ ਸਕੀਮ ਨੂੰ ਹੇਠਾਂ ਗਰਾਊਂਡ ਲੈਵਲ ਤੱਕ ਲਾਗੂ ਕਰਨਾ ਹੁੰਦਾ ਤਾਂ ਸਾਡੇ ਡਿਪਾਰਟਮੈਂਟ ਦੀ ਉਹਦੇ 'ਚ ਬਹੁਤ ਹੀ ਪ੍ਰਮੁੱਖਤਾ ਵਾਲੀ ਭੂਮਿਕਾ ਹਮੇਸ਼ਾ ਰਹਿੰਦੀ ਹੈ। ਅਤੇ ਸਾਡੇ ਬੀ ਡੀ ਪੀ ਓ ਸਾਹਿਬਾਨ ਹੁੰਦੇ ਨੇ ਅਤੇ ਡੀ ਡੀ ਪੀ ਓ ਸਾਹਿਬਾਨ ਨੇ, ਸਾਡੇ ਏ ਡੀ ਸੀ ਡਿਵੈਲਪਮੈਂਟ ਹੁੰਦੇ ਨੇ ਅਤੇ ਵਿੱਚੇ ਸਾਡੀ ਟੈਕਨੀਕਲ ਟੀਮ। ਜਦੋਂ ਵੀ ਕੋਈ ਇੱਦਾਂ ਦੀ ਕੋਈ ਜ਼ਿਲ੍ਹਾ ਪ੍ਰਸ਼ਾਸਨ ਨੂੰ, ਚਾਹੇ ਉਹ ਫਲੱਡ ਡਿਊਟੀ ਹੈ, ਚਾਹੇ ਉਹ ਇਲੈਕਸ਼ਨ ਡਿਊਟੀ ਹੈ, ਚਾਹੇ ਉਹ ਕਰੋਨਾ ਡਿਊਟੀ ਹੈ ਜਾਂ ਕੋਈ ਹੋਰ ਮਹਾਂਮਾਰੀ ਆ ਗਈ, ਕਿਸੇ ਤਰ੍ਹਾਂ ਦੀ ਵੀ ਕੋਈ, ਜਾਂ ਚਾਹੇ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਹੇਠਾਂ ਸਰਕਾਰ ਦੀ ਕੋਈ ਭਲਾਈ ਸਕੀਮ ਹੈ, ਕੋਈ ਕਾਰਡ ਬਣਾਉਣਾ, ਕੋਈ ਕੈਂਪ ਲੱਗਣੇ ਨੇ, ਹਰੇਕ ਜਗ੍ਹਾ 'ਤੇ ਸਾਡੇ ਡਿਪਾਰਟਮੈਂਟ ਦੀ ਬਹੁਤ ਹੀ ਪ੍ਰਮੁੱਖ ਭੂਮਿਕਾ ਰਹਿੰਦੀ ਹੈ।
ਜੇਕਰ ਗੱਲ ਕਰੀਏ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹਮੇਸ਼ਾ ਕਹਿੰਦੇ ਨੇ ਵੀ Punjab ਨੂੰ ਰੰਗਲਾ Punjab ਬਣਾਉਣਾ ਹੈ, ਤੇ Punjab ਨੂੰ ਜਿਹੜਾ ਹੈਗਾ ਡਿਵੈਲਪ ਕਰਨ ਲਈ ਜਿਹੜੇ ਹੈਗੇ ਹੋਰ ਸਰਕਾਰ ਵੱਲੋਂ ਜਾਂ ਮਹਿਕਮੇ ਵੱਲੋਂ ਕਿਹੋ ਜਿਹੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਕਾਰਜ ਜਿਹੜੇ ਕੀਤੇ ਜਾਣਗੇ?
ਹਾਂ, ਕਾਫੀ ਜਿਹੜਾ ਹੈਗਾ ਸਰਕਾਰ ਵੱਲੋਂ ਵਧੀਆ ਉਪਰਾਲੇ ਕੀਤੇ ਜਾ ਰਹੇ ਨੇ। ਜੇ ਦੇਖਿਆ ਜਾਵੇ ਤਾਂ ਸਿੱਖਿਆ ਦੇ ਖੇਤਰ ਦੇ ਵਿੱਚ ਸਕੂਲ ਆਫ ਐਮੀਨੈਂਸ, ਬਹੁਤ ਵੱਡੇ ਵੱਡੇ ਸਕੂਲਾਂ ਦੀ ਜਿੱਥੇ ਮੈਰੀਟੋਰੀਅਸ ਬੱਚਿਆਂ ਨੂੰ ਕਹਿ ਲਓ ਦਾਖਲਾ ਦੇ ਕੇ ਉਹਨਾਂ ਨੂੰ ਉਹਨਾਂ ਦਾ ਕੈਰੀਅਰ ਸ਼ੇਪ ਅਪ ਕਰਕੇ ਉਹਨਾਂ ਨੂੰ ਕਹਿ ਲਓ ਵੀ ਚੰਗੇ ਅਫਸਰਾਂ ਵਾਲੇ ਪਾਸੇ ਲੈ ਕੇ ਜਾਇਆ ਜਾਵੇਗਾ। ਇਹ ਇੱਕ ਬਹੁਤ ਵੱਡਾ ਉਪਰਾਲਾ ਹੈਗਾ ਸਰਕਾਰ ਦਾ। ਇਸੇ ਤਰੀਕੇ ਨਾਲ ਜੇ ਸਿਹਤ ਦੇ ਖੇਤਰ ਦੇ ਵਿੱਚ ਦੇਖਿਆ ਜਾਵੇ, ਉੱਥੇ ਵੀ Punjab ਸਰਕਾਰ ਨੇ ਮੁਹੱਲਾ ਕਲੀਨਿਕਾਂ ਜਾਂ ਆਮ ਆਦਮੀ ਕਲੀਨਿਕਾਂ ਦੀ ਉਸਾਰੀ ਕਰਵਾ ਕੇ ਲੋਕਾਂ ਨੂੰ ਸਿਹਤ ਸਹੂਲਤਾਂ ਦਾ ਇੱਕ ਉਹਨਾਂ ਦੇ ਡੋਰ ਸਟੈਪ 'ਤੇ ਦੇਣ ਦਾ ਬਹੁਤ ਹੀ ਤਕੜਾ ਉਪਰਾਲਾ ਕੀਤਾ ਹੈ। ਇਹ ਤੋਂ ਬਿਨਾਂ ਸਰਕਾਰ ਦਾ ਜਿਹੜਾ ਇੱਕ ਸਭ ਤੋਂ ਵੱਡਾ ਮੈਨੂੰ ਪਸੰਦ ਆਇਆ ਹੈਗਾ, ਆਮ ਤੌਰ 'ਤੇ ਜ਼ਿਆਦਾਤਰ ਸਰਕਾਰਾਂ ਕਨਾ ਪਿਛਲੇ ਸਾਲਾਂ ਦੇ ਵਿੱਚ ਰਿਕਰੂਟਮੈਂਟ ਕਰਿਆ ਕਰਦੀਆਂ ਸੀਗੀਆਂ, ਇਸ ਸਰਕਾਰ ਦਾ ਇਹ ਮੈਨੂੰ ਸਭ ਤੋਂ ਵਧੀਆ ਪੱਖ ਨਜ਼ਰ ਆਇਆ ਵੀ ਇਹਨਾਂ ਨੇ ਆਉਂਦੇ ਸਾਰ ਹੀ ਨੌਜਵਾਨ ਬੱਚਿਆਂ ਨੂੰ ਰੁਜ਼ਗਾਰ ਦੇਣਾ ਸ਼ੁਰੂ ਕਰਤਾ। ਹੁਣ ਤੱਕ ਲਗਭਗ ਪੰਤਾਲੀ ਹਜ਼ਾਰ ਦੇ ਕਰੀਬ ਨੌਕਰੀਆਂ ਵੀ ਇਹ ਸਰਕਾਰ ਹੈ ਜਿਹੜੀ ਇਹ ਦੇ ਚੁੱਕੀ ਹੈ। ਮੈਨੂੰ ਇਹ ਕਾਫੀ ਜ਼ਿਆਦਾ ਇਹ ਸਟੈਪ ਹੈ ਜਿਹੜਾ ਸਰਕਾਰ ਦਾ ਪਸੰਦ ਆਇਆ।
ਜੇਕਰ ਗੱਲ ਕਰੀਏ, ਸਰਕਾਰ ਨੂੰ ਕੁਝ ਕਹਿਣਾ ਚਾਹੁੰਦੇ ਹੋ, ਪਬਲਿਕ ਨੂੰ ਜਾਂ ਆਪਣੇ ਮੁਲਾਜ਼ਮ ਨੇ ਜਿਹੜੇ ਹੇਠਲੇ ਜਾਂ ਆਮ ਲੋਕਾਂ ਨੂੰ, ਜਿਹਦੇ ਨਾਲ ਜਿਹੜਾ ਹੈਗਾ ਗਰਾਊਂਡ ਲੈਵਲ 'ਤੇ ਜਿਹੜੇ ਕੰਮ ਸਰਕਾਰਾਂ ਕਰ ਰਹੀਆਂ ਨੇ, ਕਿਉਂਕਿ ਲੋਕਾਂ ਦੇ ਸਹਿਯੋਗ ਤੋਂ ਬਿਨਾਂ ਤਾਂ ਕੁਝ ਵੀ ਨਹੀਂ ਹੋ ਸਕਦਾ, ਕੋਈ ਸਲਾਹ ਕੋਈ ਦੇਣਾ ਚਾਹੁੰਦੇ ਹੋ, ਕੁਝ ਮੈਸੇਜ ਦੇਣਾ ਚਾਹੁੰਦੇ ਹੋ?
ਬਿਲਕੁਲ ਜੀ, ਇਹੀ ਹੈ ਵੀ ਪੀਪਲ ਪਾਰਟੀਸਪੇਸ਼ਨ ਹੈ ਜਿਹੜੀ ਉਹ ਮਸਟ ਹੈ ਜੀ। ਲੋਕਾਂ ਦੇ ਸਹਿਯੋਗ ਤੋਂ ਬਿਨਾਂ ਕੋਈ ਵੀ ਕਾਰਜ ਨੂੰ ਸਿਰੇ ਚੜ੍ਹਾਉਣਾ ਸੰਭਵ ਨਹੀਂ। ਜੇ ਅਸੀਂ ਕਾਰਜ ਕਰਵਾ ਵੀ ਦਿੰਦੇ ਹਾਂ, ਮੰਨ ਲਓ ਸਰਕਾਰ ਵੱਲੋਂ ਅਸੀਂ ਬਣਵਾ ਕੇ ਦੇ ਸਕਦੇ ਹਾਂ, ਇਨਫਰਾਸਟਰਕਚਰ ਅਸੀਂ ਬਣਵਾ ਦਾਂਗੇ, ਕੱਲ੍ਹ ਨੂੰ ਫੇਰ ਉਹ ਚਲਾਉਣਾ ਜਿਹੜਾ ਹੈਗਾ, ਉਹਦੀ ਮੇਨਟੇਨੈਂਸ ਕਰਨੀ ਹੈ, ਉਹ ਫਿਰ ਪਬਲਿਕ ਦੀ ਹੈਲਪ ਦੇ ਨਾਲ ਹੀ ਕੀਤੀ ਜਾ ਸਕਦੀ ਹੈ। ਇਸ ਕਰਕੇ ਜਦ ਤੱਕ ਸਾਡੀ ਪਬਲਿਕ ਦੇ ਵਿੱਚ ਇਹ ਧਾਰਨਾ ਨਹੀਂ ਆਉਂਦੀ ਹੈਗੀ ਜਾਂ ਇਹ ਭਾਵਨਾ ਨਹੀਂ ਬਣਦੀ ਹੈਗੀ ਵੀ ਹਾਂ ਉਹਨੂੰ ਓਨ ਕਰਨ ਦੀ ਭਾਵਨਾ ਨਹੀਂ ਬਣਦੀ ਹੈਗੀ, ਉਨੀ ਦੇਰ ਤੱਕ ਸਕੀਮ ਨੂੰ ਪ੍ਰੋਪਰਲੀ ਸਕਸੈਸਫੁਲ ਬਣਾਉਣਾ ਔਖਾ ਮੰਨਿਆ ਜਾਂਦਾ। ਅਤੇ ਲੋਕਾਂ ਦੇ ਵਿੱਚ ਜਦੋਂ ਇਹ ਭਾਵਨਾ ਆ ਗਈ ਵੀ ਹਾਂ ਇਹ ਸਾਡੇ ਟੈਕਸ ਦੇ ਪੈਸੇ ਨਾਲ ਹੀ ਬਣਿਆ ਹੋਇਆ ਹੈਗਾ, ਸਾਰਾ ਸਾਰੀ ਬੁਨਿਆਦੀ ਸਹੂਲਤਾਂ ਬਣੀਆਂ ਹੋਈਆਂ ਨੇ, ਇਸ ਕਰਕੇ ਅਸੀਂ ਨੇ ਹੀ ਇਹਨੂੰ ਸਾਂਭਣਾ ਹੈਗਾ, ਤਾਂ ਮਤਲਬ ਕਿ ਫਿਰ ਉਸ ਹਿਸਾਬ ਨਾਲ ਫਿਰ ਉਹਦੀ ਸਕੀਮ ਦੀ ਜਿਹੜੀ ਸਕਸੈਸ ਰੇਟ ਹੈਗਾ ਜਾਂ ਪਰਫੋਰਮੈਂਸ ਆ ਉਹ ਵੀ ਇੰਪਰੂਵ ਹੋਊਗੀ ਅਤੇ ਅਤੇ ਬਣੇ ਹੋਏ ਇਨਫਰਾਸਟਰਕਚਰ ਦਾ, ਸਹੂਲਤ ਦਾ ਲੋਕਾਂ ਨੂੰ ਫੇਰ ਹੀ ਪੂਰਾ ਉਹਦਾ ਲਾਭ ਹੈ ਜਿਹੜਾ ਪਹੁੰਚ ਸਕੇਗਾ। ਲੋਕਾਂ ਨੂੰ ਵੀ ਨਾਲ ਵਿੱਚ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿੱਥੇ ਵੀ ਜਿਸ ਤਰ੍ਹਾਂ ਵੀ ਕੋਈ ਬੰਦਾ ਕੰਟਰੀਬਿਊਟ ਕਰ ਸਕਦਾ ਹੈਗਾ, ਆਪਣੀ ਹੈਲਪ ਕਰ ਸਕਦਾ, ਉਸ ਤਰੀਕੇ ਨਾਲ ਸਪੋਰਟ ਕਰਨਾ ਬਣਦਾ ਹੈਗਾ। ਇਹੀ ਮੇਰਾ ਹੁਣ ਦੇ ਸਮੇਂ ਦੇ ਜਿਹੜੇ ਪਬਲਿਕ ਹੈ ਉਹਨਾਂ ਨੂੰ ਇਹ ਮੇਰੀ ਅਪੀਲ ਹੈ, ਨੌਜਵਾਨਾਂ ਨੂੰ ਖਾਸ ਤੌਰ 'ਤੇ ਮੇਰੀ ਉਹ ਹੈ ਵੀ ਥੋੜ੍ਹਾ ਜਿਹਾ ਆਪਣੇ ਆਪ ਦੇ ਵਿੱਚ ਭਰੋਸਾ ਰੱਖੋ। ਕੋਈ ਜ਼ਰੂਰਤ ਨਹੀਂ ਹੈਗੀ ਬਾਹਰਲੇ ਦੇਸ਼ਾਂ ਦੇ ਵਿੱਚ ਜਾਣ ਦੀ। ਆਪਣਾ Punjab ਕੋਈ ਕਿਸੇ ਕਿਸੇ ਰੰਗਲੇ Punjab ਕਹਿ ਲਓ ਕਿਸੇ ਸੋਨੇ ਦੀ ਚਿੜੀ ਤੋਂ ਘੱਟ ਨਹੀਂ ਹੈਗਾ, ਪਹਿਲਾਂ ਤੋਂ ਹੀ ਮਸ਼ਹੂਰ ਹੈਗਾ। ਐਡੇ ਐਡੇ ਧਾ ਧਾੜ ਵੀ ਇੱਥੇ ਆਉਂਦੇ ਰਹੇ ਨੇ ਲੁੱਟਣ ਵਾਸਤੇ। ਜੇ ਇੱਥੇ ਕੁਝ ਸੀਗਾ ਇਸ Punjab ਦੇ ਵਿੱਚ ਤਾਂ ਹੀ ਇੱਥੇ ਆਉਂਦੇ ਰਹੇ ਨੇ। ਆਪਾਂ ਆਪਣੇ Punjab ਨੂੰ ਛੱਡ ਕੇ ਕਿਉਂ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਰੋਲ ਰਹੀ ਹੈ ਆਪਣੀ ਜਵਾਨੀ? ਥੋੜ੍ਹਾ ਜਿਹਾ ਉਹਨਾਂ ਨੂੰ ਜਿਹਨੂੰ ਕਹਿੰਦੇ ਵੀ ਸੈਲਫ ਇੰਟਰੋਸਪੈਕਸ਼ਨ ਦੀ ਲੋੜ ਹੈ। ਹਾਲਾਂਕਿ ਸਰਕਾਰ ਵੀ ਕਾਫੀ ਉਪਰਾਲੇ ਇੱਦਾਂ ਦੇ ਕਰ ਰਹੀ ਹੈ ਵੀ ਜਿਹੜਾ ਹੈਗਾ ਵੀ ਇਹਨਾਂ ਨੂੰ ਇੱਥੇ ਹੀ ਰੁਜ਼ਗਾਰ ਦਿੱਤਾ ਜਾਵੇ, ਇੱਥੇ ਹੀ ਇੰਡਸਟਰੀਅਲ ਸੈਟਅਪ ਕਰਕੇ ਲੋਕਾਂ ਨੂੰ, ਉਹਨਾਂ ਨੂੰ ਬੱਚਿਆਂ ਨੂੰ ਸਕਿੱਲ ਡਿਵੈਲਪਮੈਂਟ ਵਾਲੇ ਪਾਸੇ ਕੋਈ ਹੁਨਰਮੰਦ ਕਿੱਤੇ ਉਹਨਾਂ ਨੂੰ ਸਿਖਾ ਕੇ, ਟ੍ਰੇਨਿੰਗ ਦੇ ਕੇ, ਤਾਂ ਜੋ ਆਪਣੇ ਪੈਰਾਂ 'ਤੇ ਆਪ ਖੜ੍ਹੇ ਹੋ ਸਕਣ। ਸੋ ਸਰਕਾਰ ਵੱਲੋਂ ਵੀ ਉਪਰਾਲੇ ਜਾਰੀ ਰਹਿੰਦੇ ਨੇ, ਪਰ ਮੇਰੀ ਹੁਣ ਦੀ ਨੌਜਵਾਨ ਪੀੜ੍ਹੀ ਨੂੰ, ਖਾਸ ਤੌਰ 'ਤੇ ਸਾਡੇ ਬੱਚਿਆਂ ਨੂੰ ਮੇਰੀ ਇਹ ਅਪੀਲ ਹੈ ਵੀ ਆਪਣੇ ਦੇਸ਼ ਨੂੰ ਛੱਡ ਕੇ, ਆਪਣੇ ਘਰ ਨੂੰ ਛੱਡ ਕੇ ਬਾਹਰ ਵਿਦੇਸ਼ਾਂ 'ਚ ਨਾ ਰੁਲੋ ਵੀਰੇ, ਅਤੇ ਇੱਥੇ ਹੀ ਰਹਿ ਕੇ ਸੇਵਾ ਕਰੋ, ਵਧੀਆ ਕਰੋ। ਇਸੇ ਤਰੀਕੇ ਨਾਲ ਆਪਾਂ ਇਹਨੂੰ ਆਪਣੇ Punjab ਨੂੰ ਹੋਰ ਅੱਗੇ ਲੈ ਕੇ ਜਾਈਏ, ਸਾਰਿਆਂ ਨੂੰ ਰਲ ਮਿਲ ਕੇ ਆਪਾਂ ਸਾਰੇ ਯੋਗਦਾਨ ਪਾਈਏ ਅਤੇ ਸਾਰਿਆਂ ਦੇ ਸਹਿਯੋਗ ਨਾਲ ਹੀ ਆਪਾਂ Punjab ਨੂੰ ਅੱਗੇ ਲੈ ਕੇ ਜਾ ਪਾਵਾਂਗੇ।
ਐਕਸੀਅਨ ਸਾਹਿਬ, ਤੁਸੀਂ ਸਾਨੂੰ ਕੀਮਤੀ ਸਮਾਂ ਆਪਣਾ ਜਿਹੜਾ ਸਾਡੇ ਚੈਨਲ ਨੂੰ ਤੁਸੀਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ, thank you very much. ਅਤੇ ਮੈਂ ਸਾਰੇ ਇਸ ਚੈਨਲ ਦੇ ਸਰੋਤਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਬਹੁਤ ਬਹੁਤ ਧੰਨਵਾਦ, thank you very much.
ਤੁਸੀਂ ਦੇਖਦੇ ਰਹੋ D five channel Punjabi. ਮੈਨੂੰ ਗੁਰਤੇਜ ਥੂਈ ਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।